ਅੱਜ ਅਸੀਂ ਸਰਦਾਰ ਸਤਵਿੰਦਰ ਸਿੰਘ ਬਿੰਦੂ ਭਾਜੀ ਨੂੰ ਬੂਅਸਤਰ, ਆਪਣਾ ਇੰਡੀਆ ਗਰੋ ਬ੍ਰਾਂਡ ਦਾ ਬੂਅਸਤਰ ਪ੍ਰੋਡਕਟ ਦਿੱਤਾ ਸੀ, ਉਹਦੇ ਕੀ ਰਿਜ਼ਲਟ ਰਹੇ, ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਦੇ ਨਾਲ ਸ਼ੇਅਰ ਕਰਦਾ ਕੀ ਰਿਜ਼ਲਟ ਰਹੇ। ਤੋ ਸਤਿ ਸ਼੍ਰੀ ਅਕਾਲ ਬਿੰਦੂ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇਸ ਬੂਅਸਤਰ ਨੂੰ ਲੈ ਕੇ?
ਬੂਸਟਰ ਨੂੰ ਲੈ ਕੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਆਹ ਅਸੀਂ ਝੋਨਾ ਲਾਇਆ ਸੀਗਾ ਤੇ ਇੱਕ ਇੱਕ ਦਿਨ ਪਹਿਲਾਂ ਦੀ ਗੱਲ ਆ।
ਠੀਕ ਹੈ ਜੀ।
ਠੀਕ ਆ ਜੀ।
ਠੀਕ ਹੈ ਜੀ।
ਇਹ ਤੇ ਉਸ ਤੋਂ ਬਾਅਦ ਦੂਏ ਦਿਨ ਅਸੀਂ ਇੱਧਰ ਕੱਦੂ ਕਰਤਾ, ਦੂਏ ਦਿਨ ਇੱਧਰ ਝੋਨਾ ਲਾਇਆ। ਆਹ ਦੇ ਲੋ, ਇਹ ਤੀਲਾ ਤੀਲਾ ਖੜਾ ਆ। ਬੂਸਟਰ ਦਾ ਇੰਨਾ ਰਿਜ਼ਲਟ ਆ ਵੀ ਪੰਜ ਛੇ ਛੇ ਡੱਕੇ ਇਹਦੇ ਬਣ ਗਏ ਨੇ।
ਜੀ।
ਹਾਂ।
ਤੋ ਦੇਖੋ ਦੋਸਤੋ, ਤੁਹਾਡੇ ਸਾਹਮਣੇ ਜ਼ਮੀਨ ਅਸਮਾਨ ਦਾ ਫਰਕ ਆ। ਆਹ ਫ- ਫਸਲ ਆ ਜਿੱਥੇ ਬੂਅਸਤਰ ਨਹੀਂ ਪਾਇਆ ਤੇ ਇੱਧਰ ਨਾਲ ਹੀ ਖੇਤ ਆ ਜਿੱਥੇ ਬੂਅਸਤਰ ਪਾਇਆ। ਤੁਸੀਂ ਦੇਖ ਸਕਦੇ ਹੋ ਪੂਰੀ ਛਾਂ ਹੋਈ ਪਈ ਆ। ਇੱਧਰ ਵਾਲੇ ਖੇਤ ਦੇ ਵਿੱਚ ਵੀ ਦੇਖ ਸਕਦੇ ਹੋ ਬੂਅਸਤਰ ਦਾ ਰਿਜ਼ਲਟ ਤਾਂ ਬੜਾ ਸ਼ਾਨਦਾਰ। ਕੀ ਕਹਿਣਾ ਚਾਹੋਗੇ ਬਿੰਦੂ ਭਾਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇਹਨੂੰ ਪਾ ਕੇ?
ਐਕਸਪੀਰੀਅੰਸ ਵਧੀਆ ਰਿਹਾ ਵੀਰੇ। ਅਸੀਂ ਹੁਣ ਐਤਕੀ ਤਾਂ ਹੁਣ ਝੋਨਾ ਲਾ ਬੈਠੇ ਆ, ਅਸੀਂ ਅਗਲੀ ਵਾਰੀ ਸਾਰੇ ਕਣਕ 'ਚ ਵੀ ਪਾਵਾਂਗੇ, ਝੋਨੇ 'ਚ ਵੀ ਪਾਵਾਂਗੇ।
ਤੁਸੀਂ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ ਜੀ?
ਅਸੀਂ ਤੀਹ ਕਿੱਲਿਆਂ ਦੀ ਖੇਤੀ ਕਰਦੇ ਹਾਂ ਜੀ।
ਜੀ।
ਤੇ ਅਸੀਂ ਪੰਜ ਖੇਤਾਂ 'ਚ ਹੀ ਪਾਇਆ।
ਜੀ।
ਹਾਂਜੀ।
ਤੋ ਇਹ ਤੁਹਾਡੇ ਸਾਹਮਣੇ ਆ ਜੀ, ਇਹ ਸਰਦਾਰ ਰਛਪਾਲ ਸਿੰਘ ਚੀਮਾ ਜੀ, ਜਿਨ੍ਹਾਂ ਨੇ ਬੂਅਸਤਰ ਸਰਦਾਰ ਸਤਵਿੰਦਰ ਸਿੰਘ ਬਿੰਦੂ ਭਾਜੀ ਕੋਲੇ ਔਰ ਉਹਨਾਂ ਦਾ ਬੇਟਾ ਰਵਿੰਦਰ, ਜਿਨ੍ਹਾਂ ਨੂੰ ਅਸੀਂ ਆਪਣਾ ਇੰਡੀਆ ਗਰੋ ਦਾ ਪ੍ਰੋਡਕਟ ਬੂਅਸਤਰ ਯੂਜ਼ ਕਰਵਾਇਆ ਸੀ, ਆਰਗੈਨਿਕ ਪ੍ਰੋਡਕਟ ਜੋ ਯੂਜ਼ ਕਰਵਾਇਆ ਸੀ, ਉਹਦੇ ਕੀ ਰਿਜ਼ਲਟ ਰਹੇ ਔਰ ਉਹਨਾਂ ਨੂੰ ਕਿਸ ਤਰ੍ਹਾਂ ਦੇ ਰਿਜ਼ਲਟ ਮਿਲੇ ਉਸ ਬੂਅਸਤਰ ਨੂੰ ਯੂਜ਼ ਕਰਨ ਤੋਂ ਬਾਅਦ, ਆਪਾਂ ਇਹਨਾਂ ਨਾਲ ਹੀ ਗੱਲ ਕਰਦੇ ਹਾਂ। ਆਓ। ਤੋ ਸਤਿ ਸ਼੍ਰੀ ਅਕਾਲ ਬਿੰਦੂ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਰਵਿੰਦਰ ਭਾਈ, ਸਤਿ ਸ਼੍ਰੀ ਅਕਾਲ। ਤੋ ਤੁਸੀਂ ਕਿਹੜਾ ਪ੍ਰੋਡਕਟ ਆਪਣਾ ਯੂਜ਼ ਕੀਤਾ ਸੀਗਾ ਜੀ?
ਬੂਸਟਰ ਇੰਡੀਆ ਗਰੋ।
ਇੰਡੀਆ ਗਰੋ ਦਾ ਬੂਅਸਤਰ, ਠੀਕ ਹੈ। ਤੋ ਤੁਹਾਨੂੰ ਕੀ ਰਿਜ਼ਲਟ ਮਿਲੇ ਜੀ?
ਰਿਜ਼ਲਟ ਸਾਨੂੰ ਇਹ ਮਿਲਿਆ ਜੀ, ਅਸੀਂ ਜੇ ਚ ਨਹੀਂ ਪਾਇਆ ਸੀ।
ਹਾਂਜੀ, ਜੀ ਚ ਨਹੀਂ ਪਾਇਆ ਇਹਨਾਂ ਦੇ ਬੇ- ਸੋਲਾਂ ਡੱਕੇ ਆ।
ਉਹਦੇ ਚ ਉਹਦੇ ਸੋਲਾਂ ਡੱਕੇ ਆ ਜਿਹਦੇ ਵਿੱਚ ਪਾਇਆ
ਜੀ।
ਉਹ ਚੌਂਤੀ।
ਛੱਤੀ।
ਛੱਤੀ ਨੇ। ਓਕੇ, ਤੁਸੀਂ ਦੇਖੋ ਭਾਜੀ, ਜੜ ਦਾ ਵੀ ਫਰਕ ਦਿਖਿਆ ਤੁਹਾਨੂੰ?
ਹਾਂਜੀ, ਜੜ ਦਾ ਵੀ ਫਰਕ।
ਆ ਬਿੰਦੂ ਭਾਈ ਦੇ ਹੱਥ 'ਚ ਬੂਝਾ ਜੀ, ਜਿਹਦੇ ਵਿੱਚ ਬੂਅਸਤਰ ਪਾਇਆ।
ਆ ਇਹ ਜੜ ਮੋਟੀ ਆ ਇਹਦੀ।
ਠੀਕ ਹੈ ਜੀ।
ਤੇ ਨਾਲੇ ਉਹ ਵੀ ਗਰੋਥ ਵਧੀਆ ਕੀਤੀ ਹੋਈ ਆ।
ਜੀ।
ਇਹ ਚ ਪਾਇਆ ਨਹੀਂ, ਉਹ ਗਰੋਥ ਘਟਿਆ।
ਤੇ ਨਹੀਂ ਪਾਇਆ, ਉਹਦੀ ਗਰੋਥ ਘੱਟ ਆ ਤੇ ਮੋਟੀ ਨਹੀਂ ਹੈਗੀ, ਪਤਲੀ।
ਇੱਕ- ਜੀ। ਤੁਸੀਂ ਇਦਾਂ ਕਰਕੇ ਜੜ ਵੀ ਦਿਖਾ ਦਿਓ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਜੀ, ਆ ਰਵਿੰਦਰ ਇਹਨਾਂ ਦੇ ਬੇਟੇ ਦੇ ਹੱਥ 'ਚ ਜਿਹੜਾ ਬੂਝਾ, ਉਹ 'ਚ ਆਪਾਂ ਬੂਅਸਤਰ ਨਹੀਂ ਪਾਇਆ, ਜੀ 'ਚ ਪਾਇਆ ਉਹਦੀ ਜੜ ਦੇਖ ਸਕਦੇ ਹੋ ਔਰ ਡੱਕਿਆਂ ਦਾ ਵੀ ਫਰਕ ਤੁਹਾਨੂੰ ਦਿਖ ਰਿਹਾ ਵਾ। ਤੋ ਬਿੰਦੂ ਭਾਈ, ਤੁਸੀਂ ਇੱਕ ਕਿੱਲੇ 'ਚ ਦੋ ਪੈਕਟ ਯੂਜ਼ ਕੀਤੇ ਸੀ?
ਹਾਂਜੀ ਹਾਂਜੀ।
ਇੱਕ ਕਿੱਲੇ 'ਚ। ਤੁਸੀਂ ਕਿੰਨੇ ਕਿੱਲਿਆਂ 'ਚ ਪਾਇਆ ਜੀ?
ਅਸੀਂ ਛੇ ਕਿੱਲਿਆਂ ਚ ਪਾਇਆ।
ਛੇ ਕਿੱਲਿਆਂ 'ਚ। ਤੋ ਤੁਸੀਂ